ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Welcome ਹੈ ਤੁਹਾਡਾ ਆਪਣੇ YouTube channel Sran family ਤੇ। ਕਿਵੇਂ ਹੋ ਸਾਰੇ ਜਾਣੇ? ਹਾਂ।
ਤੁਸੀਂ ਆਏ ਹਨਾ?
ਹਾਂ।
ਤੇ ਪੈਂਟ ਕੋਟ ਦਾ ਕੱਪੜਾ ਦੇਖ ਵੀ।
ਦੇਖ ਕੇ ਆਉਂਗੀ, ਉੱਤਮ ਵਾਸਤੇ ਵੀ ਦੇਖਣਾ। ਲਾਈਨਿੰਗ ਵਾਲਾ?
ਲਾਈਨਿੰਗ ਵਾਲਾ।
ਤੂੰ ਪਹਿਲਾਂ ਵੀ ਲਾਈਨਿੰਗ ਵਾਲਾ ਲਿਆ ਸੀ ਓਏ।
ਤੂੰ ਦੇਖੀ ਐਤਕੀ ਚੱਲਦੇ ਨੇ ਉਹ।
ਲੈ, ਪਿਛਲੀ ਵਾਰ ਤਾਂ ਚੱਲੇ ਨਹੀਂ।
ਨਹੀਂ ਸੀ ਦੱਸ ਪਿਛਲੀ ਵਾਰ।
ਮੀਟ ਗੈਡਾ ਅੱਜ ਤੇਰੇ ਭਾਜੀ ਦਾ ਫੋਨ। Hello guys.
ਫੜਾ ਦੇ ਫਿਰ।
ਫੜਾ ਦੇ ਇੱਧਰ।
ਜਮਾ ਕਰਾ ਦੇ।
ਡੈਗਦੇ ਫਿਰਦੇ ਨੇਗੇ।
ਮੇਰਾ ਸਾਲਾ ਇੰਨਾ
ਉਹ ਕਹਿੰਦਾ ਜੱਗੂ, ਉਹ ਕਹਿੰਦਾ ਜਿੰਨੇ ਜੱਗੂ ਖੋਤੀ ਦੇ ਬੰਦੇ ਆ ਸਾਰੇ, ਕਹਿੰਦਾ ਸਭ।
ਚੱਲੀਏ ਬਟੇ, ਅੱਜ ਤਾਂ ਇਹ ਗੱਡੀ ਧੋਂਦਾਗਾ। ਕੱਢੀ ਜਾਂਦੀ ਆ, ਉਹ ਮੱਝ ਨੇ ਸਿੰਘ ਫਸਾ ਲਿਆ ਉਹ ਚ।
ਨਹੀਂ ਨਹੀਂ, ਫਰਕ ਆ। ਓਏ ਉਹਦੇ ਮੋਟਰਸਾਈਕਲ ਨਾਲ ਚੱਲਦਾ ਕਰ ਲਓ 200 ਨਾਲ।
ਲਓ ਜੀ।
ਚਾਚਾ ਦਾ 200 ਨਾਲ ਚੱਲਦਾ ਕਰ।
ਉਹ ਐ ਲੈ ਗਿਆ ਮੈਂ ਉੱਥੇ, ਮੇਰੇ ਸਾਲ ਨੇ ਜੀਭ ਕਢਾ ਦਿੱਤੀ ਮੇਰੀ ਇਹਨੇ ਇੱਕ ਦਿਨ। ਇੱਕ ਡੱਬੀ ਆ ਕੋਈ ਨਹੀਂ।
ਆ ਦੱਬੇ ਸੀ। Guys, this is my brother, this is my old brother, old brother.
ਅਸੀਂ ਉਹ ਲੈ ਕੇ ਆਉਣਾਗਾ।
ਕੀ?
ਪੈਂਟ ਕੋਟ ਲੈ ਕੇ ਆਉਣਾ ਬ੍ਰਦਰ, ਅੱਜ ਅਸੀਂ ਪਾ ਕੇ ਦਿਖਾਵਾਂਗੇ।
ਅੱਜ ਲੈ ਕੇ ਆਏਗਾ?
ਅੱਜ ਲੈ ਕੇ ਦੇਖਦੇ ਆ, ਨਹੀਂ ਫਿਰ ਕੱਲ ਨੂੰ। ਡੈਡੀ ਕਹਿੰਦਾ ਕੱਲ ਨੂੰ ਜਾਓ। ਅੱਜ ਅਸੀਂ ਢਿੱਲੇ ਆ, ਦਵਾਈ ਲੈ ਕੇ ਆਉਣੀ ਆ।
ਲਓ ਜੀ, ਚੱਲੀਏ।
ਲੋ ਜੀ ਮਲੇਰਕੋਟਲੇ।
ਲਓ ਜੀ ਬਾਈ, ਚੱਲਦੇ ਆ ਮਲੇਰਕੋਟਲਾ ਸ਼ਹਿਰ, ਦਿਖਾਉਂਦੇ ਆ ਤੁਹਾਨੂੰ ਕੀ ਕੀ ਕੁਛ ਆਇਆ ਹੋਇਆ। ਘੈਂਟ ਘੈਂਟ ਤੇਰਾ ਕਰਦਾ ਨਾ ਕੈਮਰਾ ਹਿੱਟ। ਦਿਖਾਉਂਦੇ ਆ ਤੁਹਾਨੂੰ ਅੱਜ ਕੀ ਨਵੀਂ ਵੈਰਾਈਟੀ ਆਈ ਹੈ। ਵੀਡੀਓ ਨਾਲ ਬਣੇ ਰਹੋ ਬਾਈ, ਵੀਡੀਓ ਲਾਈਕ ਸ਼ੇਅਰ ਕਮੈਂਟ ਕਰ ਦਿਓ ਤੇ ਅੱਗੇ ਕਰ ਦਿਓ ਸ਼ੇਅਰ, ਚੈਨਲ ਕਰ ਲਿਓ ਸਬਸਕ੍ਰਾਈਬ। ਉਹ ਡਰਾਈਵਰ ਸਾਡਾ ਉਧਰ ਗੱਡੀ ਤੋਂ ਹੀ ਜਾਂਦਾ।
ਤੁਹਾਡੇ ਸੰਯੋਗ ਨਾਲ ਹੀ ਅਸੀਂ ਅੱਗੇ ਵਧਣਾ ਜੀ।
ਹਾਏ ਗਾਇਸ, ਆ ਦੇਖੋ, ਗਾਇਸ, ਆ ਦੇਖੋ, ਉੱਡੇ ਹੀ ਮਾਮਾ, ਉੱਡੇ ਹੀ ਭਾਂਜਾ। ਨਾ ਓਏ ਕੁੱਤਿਆ। ਇੱਧਰ ਵੀਰ ਜੀ ਨੇ ਜਿਹੜੇ ਸਾਡੇ ਡਰਾਈਵਰ ਗੱਡੀ ਵਾਲੇ। ਨਹੀਂ ਬਾਈ, ਮੇਰਾ ਭਾਈ ਹੈ ਵੀ ਗੱਡੀ ਸਾਫ਼ ਕਰ ਰਿਹਾ ਸਾਨੂੰ ਲੈ ਆਉਣ ਵਾਸਤੇ। ਇਹ ਮੈਂ ਗੰਦੀ ਗੱਡੀ 'ਚ ਜਮਾ ਨਹੀਂ ਜਾਂਦੀ ਹੈਗੀ, ਇਸ ਕਰਕੇ ਨਾ ਵਿਚਾਰਾ ਇਹ ਗੱਡੀ ਧੋਂਦਾ ਵਾ, ਸੇਵਾ ਕਰਦਾ ਬਹੁਤ ਜ਼ਿਆਦਾ।
ਇੰਦਰਪਾਲ ਕੌਰ, ਮੈਨੂੰ ਪਤਾ। ਇਹ ਕਹਿੰਦਾ ਵੀ ਉਹਨਾਂ ਨੇ ਉਹ ਕੀਤਾ।
ਠੀਕ ਹੈ ਗਾਇਸ।
ਓਕੇ।
ਠੀਕ ਹੈ ਗਾਇਸ।
ਦੀ ਜ਼ਮੀਨ ਵੀ ਤੜਾ ਕੇ ਵੇਚਤੀ।
ਆ ਕੁੜੀ ਹੈਗੀ
ਆਂਟੀ ਮਾਂ ਕੁੜਾ ਨੂੰ ਜਾਣਦੀ। ਚਲੋ, ਸਤਿ ਸ਼੍ਰੀ ਅਕਾਲ ਫਿਰ। ਹਾਈ ਟੂ ਹੀ ਵਾਲੀ ਗੋਲੀ ਤਾਂ ਦੇ ਦੋ, ਦਰਦ ਤਾਂ ਕਰਨ ਵੀ ਲਾ ਫਿਰ। ਹੁਣ ਤਾਂ ਖਾਣੀ ਪਊ ਮੈਨੂੰ। ਪਤਾ ਜਿਵੇਂ ਕਿਸੇ ਦਾ ਵਿਆਹ ਤੇਰਾ ਹੁੰਦਾ ਆਪਣੇ ਘਰੇ, ਕਿੰਨੀ ਕਹਿ ਕਹਿ ਹੁੰਦੀ ਹੈਗੀ।
ਕਿੰਨੀ ਕਹਿ ਕੇ ਹੋਈ ਜਾਂਦੀ ਹੈ।
ਗੋਲੀਆਂ ਲੈ ਲੈ ਕੇ
ਗਈ ਸੀ ਉਹਦੇ ਨਾਲ ਕੰਡਕਟਰ ਲੜ ਪਿਆ, ਧੱਕਾ ਦੇ ਕੇ ਬਾਹਰ ਸੁੱਟਦਾ, ਉਹਨੇ ਕਿਰਾਇਆ ਨਹੀਂ ਦਿੱਤਾ।
ਲੋਕ ਨਾ ਚੜਿਆ ਸੀਗਾ। ਬਾਹਲੀ ਉਤਰਨਾ ਨਹੀਂ ਸੀ, ਡੇਰੇ ਚ ਉੱਥੇ ਉਤਰਨਾ ਸੀਗਾ। ਕਹਿੰਦਾ ਮੈਂ ਤਾਂ ਦੂਜੇ ਲੋਅਰ ਚ ਭੁੱਲਿਆ ਆਇਆ ਕਿਰਾਏ ਨੂੰ।
ਲਓ ਬਾਈ, ਚੱਲੀਆਂ ਆਪਾਂ ਬੀਬੀਆਂ।
ਅਸੀਂ ਦਾੜੀ ਕਟਾਵਾਂਗੇ ਜੀ ਕੱਲ ਨੂੰ।
ਤੇਲ ਲਾਇਆ ਹੋਇਆ ਮੇਰੇ ਵਾਲਾਂ ਤੇ। ਫੋਨ ਕਰੀ ਜਾਂਦੀ ਆ। ਨਹੀਂ ਫੜਾ ਦੇ ਮਾੜਾ ਜਿਹਾ, ਵਿਚਾਰੀ ਉੱਠ ਗਈ ਹੋਣੀ।
ਬਾਹਲੀ ਸਾਫ ਨਹੀਂ ਉੱਠਣ ਲੱਗੀ ਨਹੀਂ, ਮੈਂ ਨੀਂਦ ਨਹੀਂ ਆਉਂਦੀ, ਘੱਟ ਆਉਂਦੀ ਨੀਂਦ ਉਹਨੂੰ।
ਚੱਲਦੇ ਆ ਮਲੇਰਕੋਟਲੇ ਫੈਸ਼ਨ।
ਝੋਲਾ ਤਾਂ ਐ ਪਾ ਲਿਆ।
ਪਹੁੰਚ ਗਏ ਜੀ ਤੇਲੀਆਂ ਵਾਲੇ ਬਾਜ਼ਾਰ ਦੇ।
ਆਹੋ, ਇੱਧਰ ਹੀ ਹੋ ਗਈ ਫਿਰ।
ਇੱਧਰ ਹੀ ਕਹਿੰਦੀ ਆ।
ਹਾਂ,
ਲਓ ਜੀ, ਪਹੁੰਚ ਗਏ ਤੇਲੀਆਂ ਵਾਲੇ ਚ ਬਾਜ਼ਾਰ ਮੇ।
ਚੱਲ ਵਧੀਆ।
ਜਿੰਨਾਂ ਤੋਂ ਇਹ ਤੋਂ ਇਹਨਾਂ ਤੋਂ ਲੈ ਗਏ ਸੀ ਜਾਕਟ ਤਾਂ ਨੀ ਦੇਖਣੀ। ਹਾਂ, ਆਇਆ ਫਿਰ। ਹੈਲੋ।
1050, कोई 1200।
ਕੱਲਾ ਸਿੰਗਲ ਕੁੜਤਾ ਕਿ ਸੈੱਟ?
सेट 2050।
ਅੱਛਾ, ਚੱਲ ਪਹਿਲਾਂ ਜਾਕਟ ਦਿਖਾ ਦੋ।
ਮੇਰੀ
ਨਹੀਂ ਨਹੀਂ। ਲਓ ਜੀ, ਕੋਟੀਆਂ ਸਵੈਟਰ ਦੀ ਸ਼ਾਪਿੰਗ ਕਰਨਾ। ਆਹ ਦੇਖ ਤੂੰ ਤਾਂ ਨੀਲੀ ਪਾ ਕੇ, ਇਹ ਘੈਂਟ
ਘੰਟਾ
ਬੁੰਤੀ ਵਾਲੀ ਹੈ। ਸੌਫਟ ਦੇਣਾ, ਲਾਈਟ weight ਵਾਲੀ ਵੀਰੇ।
ਕੀ ਕੀ ਪ੍ਰਾਈਸ ਇਹਦਾ? ਆ ਜੂਗੀ।
ਤੂੰ ਫਸਾ ਕੇ ਦੇਖ ਆਂਟੀ।
ਪੁੱਛਣਾ ਪਊ ਪ੍ਰਾਈਜ਼ ਦਾ।
ਇਹਨਾਂ ਦੇ ਲੈ ਕੇ ਗਈ ਸੀ ਕਾਲੇ ਉਦੋਂ ਬਾਹਰ ਲਿਜਾਣ ਵਾਸਤੇ ਉਹ ਸ਼ਾਲ।
ਕੀ ਚੀਜ਼? ਅੱਛਾ,
ਇਹ ਆ ਕਿੰਨੀ ਸੋਹਣਾ ਪੋਲਾ ਪੋਲਾ ਜਿਹਾ, ਦੇਖੀ। ਆ ਕਿੰਨੀ ਬੋਲੀ ਆ ਆਂਟੀ, ਦੇਖੀ।
ਬਟਨੇ ਸੋਹਣੇ ਨੇ, ਮੈਨੂੰ ਤਾਂ ਲੱਗਦੇ।
ਸਾਈਜ਼ ਥੋੜਾ ਜਿਹਾ ਵੱਡਾ ਦਿਓ ਵੀਰੇ।
ਇਸ ਤੋਂ ਵੱਡਾ
ਆਓ ਨੀ।
ਹਾਂ,
ਉਹ ਕਿੰਨਾ ਸਾਈਜ਼ ਹੈਗਾ ਕਹਿੰਦੇ ਉਹਦੇ ਨਾਲ
ਸਾਈਜ਼ तो अभी
ਉਹ ਤਾਂ ਪਤਾ ਨਹੀਂ ਆਂਟੀ ਹੁਣ।
ਤੇ ਹੋਵੇ। ਦੇਖਾ ਚੱਕ ਕੇ ਦੇਖਿਓ, ਉਹਦੇ ਲਿਖਿਆ ਹੋਇਆ ਉਸ ਤੇ ਟਾਈਟ ਹੈ ਤਾਂ। ਆਹ ਨਾ ਆਪਦੇ ਵਿੱਚ ਰੱਖ ਲਿਓ।
ਟਾਈਟ ਆ। ਹਾਂ, ਮੈਂ ਤੈਨੂੰ ਕਿਹਾ ਤਾ।
सब तो बड़ा साइज अभी एक ही पीस है आंटी जी।
ਆ ਕਿੰਨੀ ਸੋਹਣੀ ਕੋਟੀ ਹੈ।
ਬਸ ਇੱਕ ਦਿਖਾ ਦੇ ਜਿਹੜਾ ਹੈਗਾ। ਬਸ ਇਹ ਰੰਗ ਤਾਂ ਨਹੀਂ ਮੈਂ ਲੈਣਾ।
ये रंग नहीं,
ਸਾਰਿਆਂ ਨਾਲੋਂ ਵੱਡਾ ਇਹੀ ਆ। ਦਿਖਾਓ ਦੇ ਵੀਰੇ।
ये वाला कलर।
ਨਾ ਨਾ ਬੇ ਭਾਈ, ਹਰਾ ਕਾਹਨੂੰ ਦੇਣਾ।
ਇਹਦਾ ਕੀ ਪ੍ਰਾਈਸ ਆ ਆਹ ਕੋਟੀਆਂ ਦਾ?
अभी तो यही आएंगे जी। अभी जैकेट का हम रखते नहीं, इस साल तो जैकेट रखे ही नहीं ज्यादा।
ਹੋਰ ਪਾ ਰੱਖ ਲੈਣਾ।
ਕਾਹ ਤੋਂ?
वो वाली चीजें, वो फेरन, सोजनी वर्क, कानी, ये देख।
ਕਿਹੜੀ?
ਤਾਂ ਨਹੀਂ ਹੈਗੀਆਂ ਹੈ ਵੀਰੇ।
ਤੇ ਸੋਹਣੇ ਨੇ।
ਆ ਵਾਈਟ ਵਾਈਟ ਜੈਕਟਾਂ ਨੇ, ਕੋਟੀਆਂ ਨੇ ਇਹ ਸਾਰੀਆਂ। ਤੂੰ ਦੇਖਦੀ ਸੀ ਜੈਕਟ ਜੇ ਤੇਰੇ ਮੈਂ ਤਾਂ ਤੂੰ ਤਾਂ ਦੇਖ ਲੈ ਜਸਵਿੰਦਰ। ਚਲ ਬਸ ਨਹੀਂ ਆ ਗਏ।
ਦੇਖ ਲਾ ਹੁਣ, ਲੈ ਦੱਸ। ਜਾਕਟ ਦੀ।
ਹਾਂ, ਕਹਿੰਦਾ ਉਹ ਪੂਰਾ ਹੋ ਜੂਗਾ ਤੇ ਹੁਣ ਤੈਨੂੰ ਲੱਖ
ਲਓ ਜੀ, ਦੇਖੋ ਤੇਲੀਆਂ ਵਾਲਾ ਬਾਜ਼ਾਰ
ਉਹ ਤਾਂ
ਆ ਵੀ ਇੱਥੇ।
ਉਹ ਜਾ
ਵੈਲਵਟ ਦੇ ਦੇਖ ਸੂਟ ਕਿੰਨੇ ਸੋਹਣੇ ਆ ਰਹੇ ਨੇ।
ਆ ਵੈਲਵਟ ਦੇ ਨੇ।
ਹੋਰ ਆ ਵੈਲਵਟ ਦੇ ਨੇ।
ਇਹਦੇ ਕੀ ਪ੍ਰਾਈਸ ਮੱਤੀ?
ਕਿੰਨੇ ਦਾ ਸੂਟ ਆ ਵੀਰੇ ਇਹ?
2500।
2500 ਦਾ। ਹੈਂਡ ਵਰਕ ਆ ਇਹ?
ਪਿਛਲਾ ਹੈਂਡ ਵਰਕ ਆ ਜਿਹੜਾ 2500, ਜਿਹੜਾ ਆਹ ਵਾਲਾ 2200।
ਥੱਲੇ।
ਨਹੀਂ, ਵਾਲੇ ਐਂ ਕਾਹਤੇ ਰੱਖੇ ਪਏ ਨੇ ਮੂਹਰੇ?
ਹਾਂ।
ਲਿਫਾਫੇ 'ਚ ਨਹੀਂ ਪਾਏ ਹੋਏ।
ਜਰਾਬਾਂ ਦੀ ਸੇਲ ਤਾਂ ਨੀ ਲੈਣੀ ਹੈਗੀ?
ਨਹੀਂ।
ਆਹ ਦੇ, ਇਹ ਨਹੀਂ ਸਾਡੇ ਹੈਗੇ, ਹੱਸੀ ਜਾਂਦਾ। ਐਸੇ ਨਹੀਂ ਆਤੇ ਹਮ ਐਸੇ।
ਆਈ ਕਰੀ ਜਾਣਗੇ, ਆ ਜਾਓ ਆ ਜਾਓ।
ਲਓ ਜੀ, ਦੇਖੋ ਤੇਲੀ ਵਾਲਾ ਬਾਜ਼ਾਰ। ਤੜਕੇ ਤੜਕੇ ਕਰਾ ਜਾਂਦੀ ਬੋਣੀ।
ਆਇਓ ਕੁੜੀ, ਮੋਟੇ ਸੂਟ, ਕਢਾਈ ਸੂਟ।
ਇਹਦਾ ਬਾਹਲੀ ਔਖਾ ਗਾ ਇਹਦਾ ਚੱਤ ਨਹੀਂ ਆ ਸੀ ਇੱਕ ਤਾਂ ਇਹਨਾਂ ਦੇ ਆਉਣੇ। ਤੈਨੂੰ ਕਾਹਤੋਂ ਸੰਗ ਲੱਗਦੀ ਆ? ਹਾਕਾਂ ਉਹ ਮਾਰਦੇ ਨੇ, ਤੈਨੂੰ ਕਾਹਤੋਂ ਲੱਗਦੀ ਆ?
ਕਿੰਨਾ ਸੋਹਣਾ ਸੀ ਹਨਾ।
ਹਾਂ।
ਆਹ ਵੀ ਜਗ੍ਹਾ ਸੋਹਣਾ ਆ।
ਸਤਿ ਸ਼੍ਰੀ ਅਕਾਲ ਵੀਰੇ। ਨਾ ਫੈਂਡੀ ਆ
ਆਹ ਦੁਪੱਟੇ ਤੇ ਆ ਕੇ।
ਇਹ, ਆ ਫੈਂਡੀ ਦੇਖੀ ਕਿੰਨਾ ਹੋਰ ਤਰ੍ਹਾਂ ਦਾ ਆਇਆ ਹੋਇਆ ਫੈਂਡੀ ਹੈ, ਹੋਰ ਪਲੇਨ ਨੇਗੇ ਇਹ। ਆਂਟੀ, ਇਹ ਗਾਫ ਆ ਫੈਂਡੀ।
ਤੇ ਕਿੰਨਾ ਨਾ ਕੈੜਾ ਕਿੰਨਾ ਹੋਰ ਵਧੀਆ ਹਨਾ ਦੂਜੇ ਨਾਲੋਂ।
ਹਾਂ, ਇਹ ਉਹਦੇ ਨਾਲ ਦਾ ਨਹੀਂ ਹੈਗਾ।
ਇਹਦੇ 'ਚ ਇੱਕ 150 ਵਾਲਾ ਮਹਿੰਦੀ ਪਿਆ ਉੱਪਰ, ਫੜਾਈ ਹਰੀਸ਼ 150 ਵਾਲਾ।
ਵਾਓ।
ਆਹ ਦੇ ਉੱਪਰੇ ਪਿਆ।
ਕਿੰਨੀ ਹਲਕੀ ਜਿਹੀ ਕਢਾਈ ਨਾਲ ਹਨਾ।
ਸ਼ਿਮਰ ਆ ਇਹ ਨਾ, ਸ਼ਿਮਰ। ਇਹ ਸਾਰਾ ਸੂਟ ਹੈਗਾ?
नहीं, प्लेन शलवार आएगी मैडम।
ਇਹ ਸ਼ਰਟ ਆ।
ਇਹਦੇ ਆ ਨਿਚਲੇ ਵੀ ਦਿਖਾ ਦੇ।
हेलो।
ਹਾਂ, ਮੈਰੂਨ ਕਲਰ ਦਿਖਾ ਦੇ ਨੀਚੇ ਵਾਲਾ।
हाँ, बस ऐसा करो, कहाँ होता है?
ਆਹ ਕੀ ਚੀਜ਼ ਲਹਿੰਗੇ ਨੇ ਆਹ ਦੂਜੇ।
ਇਹਦਾ ਨੀਚੇ ਵਾਲਾ ਵੀ ਦਿਖਾ ਦੇ। ਹਾਂ, ਗਰੇ ਵਾਲਾ ਵੀ
ਇਹ ਕੁਝ ਵੀ ਲੈ ਸਕਦੇ ਆ, ਚਾਹੇ ਇੱਕ ਸੂਟ ਡਾਈ ਕਰਾਉਣੇ ਆ, ਡਾਈ ਕਰਾ ਸਕਦੇ ਹੋ। ਆਂਟੀ, ਇਹਦੇ ਉਹਦੇ ਨਾਲ ਦੀ, ਸੰਤਰੀ ਨਾਲ ਦੀ ਤਾਂ ਹੈ ਹੀ ਨਹੀਂ ਇਹਨਾਂ ਦੇ ਕਮੀਜ਼ ਆ ਨਾ।
ਆਹ ਚੀਜ਼
ਨਾ।
ਨਾ, ਇਹ ਨਹੀਂ।
ਆਂਟੀ, ਆਹ ਕਿੰਨਾ ਸੋਹਣਾ ਹੈਗਾ ਨੀ ਸਕਿਨ ਜੇ।
ठीक है।
ਕਿੰਨੇ ਸੋਹਣੇ ਸੋਹਣੇ ਸੂਟ ਨੇਗੇ।
ਆਹ ਤਾਂ ਸਹੀ ਹੈ। ਕਰੇਬ ਚ ਹਨਾ ਗਗਨ ਇਹ?
ਇਹ ਕਰੇਬ ਆ, ਕਰੇਬ ਤੇ ਪੋਜੀਸ਼ਨ ਵਰਕ ਆ ਹੈ।
ਹਾਂ। ਹਾਂ ਗਗਨ, ਕਰੇਬ ਚ ਤਾਂ ਹੋਊਗਾ ਘੱਟ ਹਨਾ।
ਹਾਂ, ਦੇਖੀ ਆਹ, ਇਹ ਉਹੀ ਹੈ ਜਿਹੜੇ ਤੁਹਾਡੇ ਲੈ ਕੇ ਗਏ ਉਹਦੇ ਨਾਲ।
ਲక్ష్ਮੀ ਇਹ ਸਲਵਾਰ ਕਰ ਲਵੇ। ਹਾਂ। ਉਹ ਇਹ ਕਰੇਬ ਚ ਆ, ਉਹ ਦੂਜਾ ਗਾ ਲੀੜਾ। ਹਾਂ, ਉਹ ਤਾਂ ਹੋਰ ਕੱਪੜਾ ਗਾ।
ਉਹ ਸ਼ਿਮਰ ਆ।
ਹਾਂ, ਨਹੀਂ ਨਹੀਂ, ਜਿਹੜਾ ਆਪਾਂ ਲੈ ਕੇ ਆਏ ਉਹ ਹੋਰ ਲੀੜਾ। ਇਹ ਕਿੰਨੇ
ਉਹ
ਉਹ ਲੈ ਲਓ, ਮੈਂ
ਦੀ?
ਹੋਰ ਲੀੜਾ ਕਿੱਥੋਂ ਆ?
ਤਾਂ ਉਹ ਦੇ ਦਿੰਦਾ, ਮੈਨੂੰ ਕੋਈ ਚੱਕਰ ਨਹੀਂ।
ਕਰੇਬ ਨਹੀਂ ਹੈਗੀ ਉਹ।
ਉਹਨੂੰ ਉਸੇ ਨੂੰ ਹੀ ਇਹ ਕਰੇਬ ਕਹਿੰਦੇ ਨੇਗੇ।
ਆਹ ਮਿਲਾ ਲਓ, ਆ ਵੀ ਸੇਮ ਹੈ।
ਕਿੰਨੇ ਦਾ ਆਹ ਵਾਲਾ ਸੂਟ?
ये है जी 2400 मीटर।
ਇਹਦੇ ਨਾਲ ਦੀ ਬਾਟਮ ਕਿਹੜੀ ਆ?
बॉटम इसमें गोल्डन को गोल्डन दे दूंगा।
ਜੇ ਇਹਦੇ ਨਾਲ ਮੈਚਿੰਗ ਕਰਨਾ ਹੋਵੇ?
मैचिंग ही ज्यादा सोहनी लगेगी इसमें।
ਹਾਂ।
इसमें जैसे मैरून कलर की मैचिंग
ਆ ਵੀ ਸੋਹਣਾ ਲੱਗਦਾ ਹੈ ਨਾ, ਸਿਲਵਰ ਕਿੱਡੀ ਸੋਹਣੀ ਲੱਗੀ।
ਸੇਮ ਹੈ, ਇੱਕੋ ਹੀ ਹੈ।
ਹੂੰ।
ਤੁਹਾਡਾ ਕਿਹੜਾ ਕਰਾਂ ਸੋਚਿਆ? ਕੋਈ ਵੀ ਨਹੀਂ। ਫਿਰ ਨੀਚੇ ਵਾਲੇ ਦਿਖਾਈ ਦੇ, ਉਹ ਲੈ ਲਓ।
ਆਹ ਚੀਜ਼ ਲੈਣੀ ਹੈ ਸੋਹਣੀ।
ਇਹ ਕਾਲੇ ਵਾਸਤੇ ਕੋਈ ਵੈਸੇ।
ਦੇਖੋ ਜਿਵੇਂ ਮੈਰੂਨ ਦੀ ਮੈਚਿੰਗ ਇਹਦੇ ਨਾਲ ਬਹੁਤ ਅੱਛੀ। ਮੈਜੈਂਟਾ ਵੀ ਬਹੁਤ ਉੱਠੇਗਾ ਇਹਦੇ ਨਾਲ। ਮੈਜੈਂਟਾ ਵੀ ਦਿਖਾ ਦੇ।
2000 ਤੱਕ ਲੈ ਲਓ, ਹੋਰ ਦਿਖਾ।
ਮੈਜੈਂਟਾ ਨਾਲ ਉਹ ਸਲਵਾਰ।
ਆਹ ਕੀ ਰੇਟ ਦਾ ਸ਼ਾਇਦ ਜਿਹੜਾ ਤੇ ਲਵੇ ਖੁੱਲਿਆ ਹੈ 24। ਇਹ ਹੈਂਡ ਵਰਕ ਦਾ ਕੰਮ ਹੈ ਸਾਰਾ ਬਸ।
ਕਾਲੇ ਨੂੰ ਕਿਹੋ ਜਿਹਾ ਲੱਗਦਾ?
ਵੀ ਬਹੁਤ ਅੱਛਾ ਹੈ। ਮੈਰੂਨ ਲੈ ਲਓ, ਮੈਜੈਂਟਾ
ਉਹ ਤਾਂ ਬਹੁਤ ਸੋਹਣੀ ਕਮੀਜ਼ ਹੈ ਜਿਹੜੀ ਚੇਂਜ ਕਰਨ ਨੂੰ ਫਿਰਦੇ ਹੋ।
लेना किसके लिए आप?
ਇਹ ਚ ਕਿਹੜੇ ਕਲਰ ਨੇ ਹੋਰ?
इसमें जी
ਲੈ ਚੁੱਭਦੀ ਤਾਂ
ਇਹਦੇ ਨਾਲ ਵੀ ਆਪਾਂ ਸਲਵਾਰ ਮੈਚਿੰਗ ਕਰ ਸਕਦੇ ਹਾਂ, ਜਿਵੇਂ ਸਕਿਨ ਕਲਰ ਦੀ ਕਰਾਉਣੀ ਹੋਵੇ ਪਲੇਨ।
ਯਾਰ, ਤੁਸੀਂ ਲੋੜ ਜੱਟ ਲੈ ਲਓ, ਕਿੱਡੇ ਸੋਹਣੇ ਨੇ।
ਬਣੂ ਇਹ ਵੀ ਉਹਨੇ ਦੇ ਹੀ, ਉਹ ਵੀ ਉਹਨੇ ਦੇ।
ਲੋੜ ਜੱਟ ਦੇ
ਮੈਨੂੰ ਐ ਲੱਗਦਾ ਵੀ ਉਹ ਤੋਂ ਪੈਣਾ ਨਹੀਂ ਫਿਰ ਉਹ ਵਾਲਾ ਮੋਟੀ
ਆਹ ਦੇਖ ਲੈ ਫਿਰ।
ਉਹ ਨਹੀਂ, ਉਹ ਬਾਲ।
ਕਢਾਈ ਹੈ। ਇਹ ਚ ਕਲਰ ਦਿਖਾਇਓ।
ਇਹ ਗਲਾਸ
इसमें कलर दिखा।
ਇੱਕ ਤਾਂ ਮੂੰਗੀਆ ਹੇਠ ਨਹੀਂ ਪਿਆ ਉਹਦੇ ਗਗਨ, ਮੂੰਗੀਆ ਨਹੀਂ ਪਿਆ ਉਹਦੇ।
ਹਾਂ,
कलर आ वाला है।
ਕੀ ਗੱਲ, ਕਿਹੜਾ ਲੈਣਾ ਕਰ ਦੂੰਗਾ ਮੈਂ,
ਉਹ ਕਹਿੰਦੀ ਲਾਈਟ ਕਲਰ ਨਹੀਂ ਲੈਣਾ ਗਾ।
ਡਾਰਕ ਡਾਰਕ ਰੈੱਡ ਜਿਹਾ ਦੇਖ ਲੈ,
ਫੋਨ ਕਰ ਦੂੰ, ਜਿਹੜਾ ਲੈਣਾ ਪਸੰਦ ਆ ਕਰੋ।
इसमें दो कलर है जी,
ਰੈੱਡ ਕਿਵੇਂ ਲੱਗਦਾ?
ਦੋ ਹੀ ਰਹਿ ਗਏ।
ਉਹ ਨੀਚੇ ਵਾਲਾ ਕਿਵੇਂ ਆ ਵੀਰੇ?
ਹੋਰ ਕਰ ਦੂੰਗਾ।
वो डिजाइन अलग है। आओ
ਜੇ ਪਸੰਦ
ਉਹ ਫਿੱਕਾ ਕਲਰ ਕਹਿੰਦੀ ਸੀ ਲੈਣਾ ਨਹੀਂ।
जी और।
ਫਿਰ ਬਲੈਕ।
ਉਹ ਮੂੰਗੀਆ ਜਿਹਾ ਕਿਵੇਂ ਹੈਗਾ ਉਹ ਹਰਾ ਜਿਹਾ ਹੇਠ?
ਆ ਬਿਲਕੁਲ ਜੀ।
हाँ जी, इधर भी चलो।
ਕਿੱਥੇ ਆਂਟੀ ਮੂੰਗੀ ਕਿਹੜਾ ਕਹਿੰਦੀ ਆ?
ਉਹਦੇ ਹੇਠ ਜਿਹੜਾ ਉਹ ਨਹੀਂ ਪਿਆ ਸਾਈਡ।
ਉਹ ਉਹਦੇ ਨਾਲ ਦੀ ਕਢਾਈ ਆ।
ਅੱਛਾ, ਉਹਦੇ ਨਾਲ
ਹੂੰ।
केड़े वाला?
ਸਿੱਪੀ ਦੇਖ ਲਈ ਬਸ, ਇਹਦੀ ਸਿੱਪੀ ਵੱਡੀ ਲੱਗਦੀ ਹੈ, ਉਹਦੇ ਨਾਲ ਸਖਤ ਲੱਗਦਾ ਥੋੜਾ ਜਿਹਾ।
ਨਹੀਂ,
ਆਂਟੀ ਇਹ ਤਾਂ ਆਪ ਚੁੱਭੂਗਾ, ਬਹੁਤ ਸਖਤ ਹੈ।
ਨਾ, ਇਹ ਤਾਂ ਸਖਤ ਆ, ਉਹ ਨਰਮ ਜਿਹੀ ਚੀਜ਼।
ये वर्क ज्यादा आ गया ना, ये चुभने वाली ये भी नहीं है चीज, ऊपर ऊपर ही।
ਇਹ ਵੀ ਸੋਹਣਾ ਕਲਰ ਹੋਰ ਦੇਖ ਲੈ ਇਹਦੇ ਚ।
ਹੈ ਕੂਲਾ ਜਿਹਾ
ਹਾਂ, ਨਾ ਇਹਦੇ ਚ ਉਹ ਨਹੀਂ ਹੈਗਾ।
सारी कलर कटाना।
ਹਨਾ,
ਬਣੇ ਤਾਂ ਬਹੁਤ ਸੋਹਣਾ ਲੱਗੂਗਾ।
ਬਹੁਤ ਸੋਹਣਾ ਲੱਗੂਗਾ।
ਜਾਂ ਤਾਂ ਉਹ ਫਰੋਜੀ ਕਲਰ ਦੇਖ ਲੈ।
ਫਰੋਜੀ ਕਿਹੜਾ? ਉਹ ਇਹ ਚ ਨਹੀਂ ਹੈਗਾ ਆਂਟੀ, ਉਹ ਕਰੜਾ ਕਰੜਾ ਗਾ, ਉਹ
ਹਾਂ।
ਹੋਰ
ਉਦਣ ਹੀ ਮੈਂ ਦੇਖ ਕੇ ਗਈ। ਉਹ ਪਰਪਲ ਦੇਖ ਲੈਂਦੇ, ਉਹ ਜਾਮਨੀ ਜਿਹਾ ਕਹਿੰਦੀ ਸੀ।
ਹਾਂ, ਜਾਂ ਪਰਪਲ ਦੇਖ ਲੈ।
ਵੀਰੇ ਹੈਲੋ, ਉਹ ਪਰਪਲ ਨਿਕਾਲਣਾ ਉਹ ਵਾਲਾ।
ਸਾਰੇ ਤੋਂ ਨੀਚੇ ਵਾਲਾ ਵੀ ਦਿਖਾ ਦੇ ਵੱਢ ਕੇ।
ਵੀਰੇ ਸੋਹਣਾ ਲੱਗੂਗਾ। ਆ ਮੈਂ ਨੀਚੇ ਵਾਲੇ ਕਹਿੰਦੀ ਸਾਰਿਆਂ ਤੋਂ। ਆ ਉੱਥੇ ਪਏ ਉਹ ਲੱਗਦੇ ਨੇ, ਉਰੇ ਪਏ ਲੱਗ ਉਹਦੇ ਲੱਗਦੇ ਨੇ।
ਆਂਟੀ ਆ ਵੀ ਸੋਹਣਾ ਗਾ, ਪਿੰਕ ਜਿਹਾ ਵੀ।
ਹਾਂ, ਆ ਦੇਖ, ਆ ਵੀ ਸੋਹਣਾ ਕਲਰ ਆ, ਵੀ ਕਲਰ ਆ ਵੀ ਸੋਹਣਾ ਗਗਨ।
ਲੜਦਾ ਤਾਂ ਨਹੀਂ ਇਹ ਥੱਲੇ?
ਲਾਈਨਿੰਗ ਤਾਂ ਲੱਗੂਗੀ।
ਆ ਗਿਆ ਜਿਹੜਾ ਉਹ ਬਾਈ ਕੋਲੇ ਆ।
हवा लग यार कि वो रास्ता बने तो।
ਇਹਨੂੰ ਬਾਹਰ ਕੱਢੇ ਕਿੰਨੇ ਸੋਹਣੇ ਲੱਗਣ ਲੱਗ ਗਏ।
ਇਹ ਕੀ ਗੱਲ ਥੋੜਾ ਗਾ?
ਇਹ ਕਿਵੇਂ ਘੱਟ ਆ?
हाँ जी,
ਉਹ ਸੈਂਪਲ ਦਾ ਰੱਖਿਆ ਦੀਦੀ, ਉਹ ਸੈਂਪਲ ਭੇਜਣੇ।
ਅੱਛਾ ਅੱਛਾ,
ਆ ਨੀਚੇ ਵਾਲਾ ਦਿਖਾਇਓ, ਜਮਾ ਨੀਚੇ ਵਾਲਾ ਪੱਤਿਆਂ।
ਸੇਮ ਕਲਰ ਆ।
मजेंटा सबसे नीचे वाला निकाल, सबसे नीचे, सबसे नीचे।
ਹਾਂ, ਪੱਤਿਆਂ ਜਿਹੇ ਵਾਲਾ। ਆ ਰੈੱਡ ਜਿਹਾ ਵੀ ਦਿਖਾ ਦਿਓ। ਇਹਦੇ ਚ ਜਿਹੜਾ ਰੈੱਡ ਜਿਹਾ
कलर भी बहुत प्यारा है, बहुत
ਆਹੀ ਲਾਈਨ ਚ।
ਇਹ ਲਾਈਟ ਨਾ ਕਹਦੇ ਫਿਰ ਉਹ ਲਾਈਟ ਆ ਕਹੂਗੀ।
सोहना रंग
ਇਹਦੇ ਵੀ ਤਿੰਨ ਕਲਰ ਅਲਟੀਮੇਟ, ਤਿੰਨੇ ਡਾਰਕ ਕਲਰ ਨੇ ਇਹਦੇ।
ਉਹਦੇ ਰੈੱਡ ਪਿਆ ਅੜੀਏ।
ਆਹ ਪਿੰਕ
इसका एक कलर ये वाला है, एक ये वाला, इसकी मैचिंग
ਪ੍ਰਿੰਟ ਨਹੀਂ ਸੋਹਣਾ ਹੈਗਾ, ਪ੍ਰਿੰਟ ਨਹੀਂ।
ਆਹੀ ਲਾਈਨ ਚ ਰੈੱਡ ਨਹੀਂ ਪਿਆ ਇੱਕ?
वो भी कार्ड मेजेंटा बड़ा फ्लावर वाला।
ਇਹਨਾਂ ਮੈਰੂਨ ਵੀ ਸੋਹਣੀ ਲੱਗੀ।
ਹਾਂ, ਇਹ ਕੱਢ ਦੋ।
ਮੈਂ ਆ ਲਾ ਕੇ ਦੇਖਦੀ ਹੈਗੀ।
ਖੜ ਜਾ ਇੱਕ ਮਿੰਟ।
ਚੀਜ਼ ਬਹੁਤ ਅੱਛੀ ਹੈ। 1800 ਤਾਂ ਮੈਂ ਵੇਚ
ਉਹ ਆਂਟੀ ਕਰੜਾ ਕੱਪੜਾ ਹੈਗਾ ਉਹ।
ਅੱਛਾ।
ਉਧਰ ਮੈਂ ਦੇਖ ਕੇ ਗਈ ਹਾਂ।
ਆਹ ਦੇਖ ਲੈ ਫਿਰ।
ਲਾ ਕੇ।
ਥੋੜਾ ਜਿਹਾ ਆਰਡਰ ਦਾ ਸਮਾਨ ਜ਼ਿਆਦਾ।
ਜਿਹੜਾ ਦੱਸੋ ਮਿਲ ਜਾਣਾ, ਕੋਈ ਪਲੇਨ ਵਲੇਨ ਚਾਹੀਦਾ ਜਾਂ ਕੁਝ ਹੋਰ
ਐਵੇਂ ਚੱਲੀ ਜਾਣੀ ਆ।
ਹਾਂ, ਉਧਰ ਸਾਹਮਣੇ ਦੇਖੀ।
ਹੈਗਾ ਪਲੇਨ?
हाँ, प्लेन सारे स्टफ हैं, कोई वर्क।
ਕਾਲੇ ਮੈਂ ਨਵਾਂ ਰੰਗ ਆ
वर्क
ਸੋਹਣਾ ਲੱਗਦਾ।
ਆਈ ਦਾ ਦੁਪੱਟਾ ਹੋ ਜੂਗਾ।
ये पलच्छी भी बहुत चल रही है आजकल।
ਨੇੜੇ ਕਰ।
ਹਾਂ, ਉਹ ਤੂੰ ਨੇੜੇ ਲੈ ਜਾ।
ये बहुत डिमांड है। देखो ਕਿਹੜੀ ਕਿਹੜੀ ਕਰ।
ਨਾਲ ਡਾਰਕ ਮੰਗਦੀ ਆ।
ਉਹ ਕਰਾਉਣੀ ਬਹੁਤ ਔਖਾ ਲੱਗਦਾ।
मैं दिखाता हूँ।
ਜਿਹੜੀ orange shirt ਲੈ ਕੇ ਗਏ ਸੀ ਵੀਰੇ, ਉਹਦੇ ਨਾਲ ਦੇ ਹੋਰ ਆਏ ਆ?
ਆ ਜਸਵਿੰਦਰ ਸੂਟ ਵਾਲਾ
ठीक है, आलो चलो।
ਠੀਕ ਹੈ। ਸਲਵਾਰ।
ਉਹ ਦੇਣੀ।
आलो दिखाता हूँ एक बार, देखो।
ਉਹ ਨਹੀਂ ਜ਼ਿਆਦਾ ਮਿਲੂਗੀ। ਉਹ ਕਿਹੜਾ ਕੱਪੜਾ?
ये चलो।
ਇਹ ਕਿਹੜਾ ਕੱਪੜਾ, ਉਹ ਕਿਹੜਾ?
ये भाई, ये सिल्क है।
ਦਿਖਾਇਓ ਸਿਲਕ।
ਇਹਦੇ ਨਾਲ ਕੁਝ ਕਸਟਮਰ ਸਿਲਕ ਪਸੰਦ ਕਰ ਰਹੇ, ਮੈंने ਤਾਂ ਦਿਖਾਈ।
ਠੀਕ ਹੈ।
ਲੈ ਲਓ ਜਿਹੜੀ ਮਰਜ਼ੀ।
ਸਿਲਕ ਨੂੰ ਤੁਹਾਨੂੰ ਪਤਾ ਕੀ ਚੱਕਰ ਹੈ, ਥੋੜੀ ਲਾਈਨਿੰਗ ਦੇ ਵੀ ਪੈਸੇ ਵੱਧ ਜਾਣਗੇ, ਲਾਈਨਿੰਗ ਲਾਉਣ ਦੀ ਲੋੜ ਵੀ ਨਹੀਂ ਇਹਦੇ 'ਚ।
ਸਿਲਕ ਚ?
ਸਿਲਕ ਦੇ ਵਿੱਚ।
इसमें लाइनिंग ना ਲਾਓ।
ਉਹ ਵੀ ਦਿਖਾਇਓ। ਹਾਂ, ਇਹ ਤਾਂ ਗੱਲ ਹੈਗੀ ਹੈ। ਨਹੀਂ, ਠੀਕ ਹੈ, ਇਹ ਤਾਂ ਦਿਖਾ ਦਿਓ ਇੱਕ ਵਾਰੀ।
ਉਹੀ ਰਲੂਗਾ।
ਹੈਂ?
ਉਹ ਰਲੂਗਾ।
ਉਹ ਰਲੂਗੀ, ਚਲੋ ਠੀਕ ਹੈ।
ਆਹ ਸੂਟ ਬਟਾਈ ਹੁਣ ਉੱਥੇ।
ਆ ਤਾਂ ਮੈਂ ਉਰੇ ਕਹਿ ਦਿੰਨੀ ਆ।
ਹਾਂ, ਉਹਨੂੰ ਉੱਥੇ ਦੇਖ ਤਾਂ ਲਈਏ।
ਆ ਵੀਰੇ ਸੂਟ ਲੈ ਕੇ ਗਏ ਸੀ ਜਿਹੜਾ ਪਲੇਨ ਹੋ ਗਿਆ, ਸਾਫ਼ ਹੀ ਨਿਕਲਿਆ, ਸਾਨੂੰ ਚੇਂਜ ਕਰ ਦਿਓ। ਇਹਦਾ ਵਿੱਚ ਕੋਈ ਡਿਜ਼ਾਈਨ ਹੀ ਨਹੀਂ ਹੈਗਾ।
ਮਾੜਾ ਜਿਹਾ।
ਮੋਟਾ ਲੈ ਕੇ ਗਏ ਸੀ 600। ਆ ਤਾਂ ਕਰ ਦਿਓ ਪਿੰਕ, ਇਹਦਾ ਕੱਪੜਾ ਨਾ ਘਟੇ।
क्यों घटेगा? 5 मीटर देंगे, 2.5-2.5 मीटर।
ਇਹ
ये छे।
ਤੇਰੇ ਕਨੀ ਤੇ ਨਹੀਂ ਇਹਦੇ ਕਨੀ।
ਆਂਟੀ, ਉਹ ਦੇਖੀ ਗ੍ਰੀਨ ਜਿਹਾ ਕਿਵੇਂ ਹੈਗਾ।
मेरे पास तो है नहीं।
ਵੀਡੀਓ ਚੱਲ ਰਹੀ ਹੈ, ਵੀਡੀਓ ਕਾਲ ਨਹੀਂ। ਇਹ ਕਿੰਨੇ ਦਾ ਸੂਟ ਹੈਗਾ? ਇਹ ਕਿੰਨੇ ਦਾ ਸੂਟ? ਆਂਟੀ, ਆਹ ਕਿੰਨਾ ਸੋਹਣਾ ਦੇਖੀ।
ਕਿੰਨੇ ਦੀ ਬਣਦੀ ਆ?
ये बन रहा ਤੁਹਾਡਾ 1500 ਦਾ ਸੂਟ, ਪਲੇਨ ਸਲਵਾਰ ਨਾਲ।
ਕੱਲੀ ਸ਼ਰਟ ਕਿੰਨੇ ਦੀ?
ਕੱਲੀ ਸ਼ਰਟ वही 1150, 1100 ਤੱਕ ਲਾਓ ਬਸ, ਚਲੋ 1100।
ਆਂਟੀ ਲੈ ਆ ਬਾਈ, ਰੱਖੀ।
ਕਿਵੇਂ?
ਆਈ ਰੱਖੀ ਰੱਖੇ ਇੱਧਰ ਸਾਈਡ।
ਇਹ ਉਹਦੇ ਡਿਜੀਟਲ ਦੇ ਵਿੱਚ ਹੈ।
ਪ੍ਰਿੰਟ ਹੈ ਡਿਜੀਟਲ।
ਉਹਦੇ ਸੁਬਹ ਮੈਂ ਉਹ ਲੈ ਕੇ ਆਈ ਸੀ ਇਹਦੀ ਕਟਿੰਗ ਜੀ, ਮੈਨੂੰ ਉਹਦੇ ਨਾਲ ਦੀ ਕੱਪੜਾ ਮਿਲ ਜੀ, ਮੈਂ ਦੁਪੱਟਾ ਉਹਦੇ ਨਾਲ ਹੀ ਬਣਾ ਲੈਂਦੀ।
ਇੱਕ ਸੂਟ ਇਹ ਹੈ, ਇੱਕ ਹੋਰ ਪਿਆ ਇਹਦੇ ਵਿੱਚ।
ये देखो।
ਮੈਂ ਤੁਹਾਨੂੰ ਪੁੱਛਦੀ ਹਾਂ। ਆਹੋ ਹੈਗੀ ਆ।
हरीश।
ਮੈਂ ਉਹ ਤੈਨੂੰ ਪਿੱਛੇ ਦੇਖਦੀ ਸੀਗੇ ਵਿੱਚ ਮੈਂ ਪਾ ਲਿਆ ਸੀ। ਪਤਾ ਕਰ ਬੈਠੀ।
ਫਰਾਕ ਫਿਰ ਬਰਾਚ ਅੱਗੇ ਲੈ ਲਓ।
ਗਾਹਾਂ ਲੈ ਜਾਣਾ।
ਹਾਂ, ਫਿਰ ਤਾਂ ਸਾਰਿਆਂ ਦੀ ਜਾਣਾ। ਆ ਮੋਟਾ ਸੂਟ ਚੇਂਜ ਕਰ ਦੋ, ਕਿੱਥੇ ਆ?
कर देना मैं, एक सेकंड रुकता जाओ, ये काटा हुई।
ਇਹ ਮਸਲੀਨ ਇਹਦਾ ਰੇਟ ਆ ਸ਼ਾਇਦ ਹੀ ਨਹੀਂ ਜਿਹੜਾ ਇਹਨਾਂ ਦਾ ਕਟਿੰਗ ਹੈ।
अच्छा।
ਦੇਖ ਲਈ।
ਉਹ ਕਿਵੇਂ ਨੇ ਉਹ ਪ੍ਰਿੰਟ ਵਾਲੇ ਸੂਟ ਉਹ?
ਕਾਟਨ ਦੇ।
ਇਹ ਆ ਵੀ ਨਹੀਂ, ਕਰੇਪ ਦਾ ਕਿੰਨਾ ਸੋਹਣਾ ਆਂਟੀ, ਕਰੇਪ ਦਾ ਦੇਖ ਕਿੰਨਾ ਸੋਹਣਾ ਹੈ।
ਇਹ ਕਾਟਨ ਹੈ।
ਲਾਈਨਿੰਗ ਲੱਗੀ ਹੈ।
ਹਾਂ, ਲਾਈਨਿੰਗ।
ਪੂਰੇ ਸੂਟ ਤੇ ਲਾਈਨਿੰਗ ਲੱਗੀ ਹੋਈ।
ਇਹ ਕਿੰਨੇ ਦਾ ਸੂਟ ਆ?
केड़े वाला जी?
ਕਰੇਪ।
वाला है ना, वो 11 वाला है करेब या मूनसर?
ਉਹ ਪੀਲਾ, ਉਹ ਹਾਂ ਸਰਵੇ ਸੂਟ ਫਰੋਜੀ ਪਾਈ ਹੋਈ ਫਿਰਦੀ ਸੀ ਉਹ।
होम टैक्स
ਪਿਛਲਾ ਪੱਲਾ, ਅਗਲਾ ਪੱਲਾ।
ये दूसरा के बाद एक आता है।
ਹਾਂ, ਇਹ ਹਾਂ, ਇਹ ਆ ਸੋਹਣਾ ਆਂਟੀ ਦੇਖ।
ये वर्क वाला है।
ਐਵੇਂ ਜੇ ਆ।
वर्क वाला थोड़ा
ਹਾਂ, ਪੱਲਾ।
ਬਾਹਾਂ ਨੇ ਹਨਾ।
ਇਹ ਵੀ ਸੋਹਣਾ ਫਿਰ। ਕੋਈ ਗੂੜਾ ਰੰਗ ਨਹੀਂ ਹੈਗਾ ਹੋਰ?
ਉਹੀ ਤਾਂ ਗੱਲ ਆ।
वर्क वाला जड़ा होगा, मैं ਤੁਹਾਨੂੰ ਇੱਕ ਗੱਲ ਦੱਸਾਂ।
ਹਾਂ।
ਤੁਹਾਡਾ 250।
ਇਹਦਾ ਕੀ ਕਲਰ ਆ? ਆਹ ਰੇਂਜ ਇਹਦੀ?
ਖੋਲ ਦੋ ਇਹਨੂੰ।
सेम है, सेम है, बस बिना वर्क तो 250 ज्यादा है। तुम्हें अगर चेंज करना है 250 और देने पड़ेंगे जड़ा मर्जी।
ਆ ਮੈਂ 250 ਦੇਣੇ ਪੈਣਗੇ ਹੁਣ ਕਰ।
800 ਦਾ ਹੈ।
ਨਹੀਂ, ਆ ਕਿੰਨਾ ਸੋਹਣਾ ਨਾਭੀ ਜਿਹਾ। ਹਾਂ, ਇਹ ਆ ਕਿੰਨੇ ਸੋਹਣੇ ਨੇ ਆਂਟੀ। ਗੂੜੇ ਕਲਰ ਚਾਹੀਏ, ਡਾਰਕ ਕਲਰ।
आ दिखा दो, ब्लैक, ग्रे, ब्लैक देखिए थोड़ा डार्क।
ਆ ਫਰੋਜੀ ਜਿਹਾ, ਫਰੋਜੀ ਜਿਹਾ, ਹਾਂ ਇਹਦੇ ਨਾ ਖੋਲੀ ਆਂਟੀ।
ਮੋਟੇ ਚ ਹੀ ਆ।
ਇਹ ਵੀ ਮੋਟੇ ਚ ਹੀ ਆ, ਹਾਂ।
ਪੱਲਾ ਹੀ ਹੁੰਦਾ।
ਖੋਲ ਕੇ ਦੇਖ ਲਓ ਅੱਗੇ ਕੀ ਹੋ ਗਿਆ।
ਇਹ ਤਾਂ ਮੇਰੇ ਸੂਟ ਵਾਂਗੂ ਰੰਗੀਨ ਜਿਹਾ ਹੈਗਾ, ਇਦਾਂ ਹੋ ਗਿਆ।
ਉਹ ਜਿਹੜਾ ਥੱਲੇ ਕੱਢਿਆ ਸੀ ਇੱਕ ਆਹ ਨਾਭੀ ਜਿਹਾ।
ਆਹ।
ਆਹ ਤੈਨੂੰ ਜਾਮਣੀ ਜਿਹਾ ਕਿਵੇਂ ਲੱਗਿਆ?
ਦੇਖ ਲੈ, ਤੈਨੂੰ ਸੋਹਣਾ ਲੱਗਦਾ।
ਉਹ ਅਲੱਗ ਜਿਹੀ ਚੀਜ਼ ਆ।
ਆਹ ਮੈਨੂੰ ਤਾਂ ਠੀਕ ਲੱਗਿਆ।
ਪੱਲਾ ਤੇ ਬਾਹਾਂ ਨੇ।
ਪੱਲਾ ਤੇ ਇਹਦੇ ਬਾਹਾਂ ਨੇ ਆ ਨੀਲੀਆਂ ਆਹ ਐਵੇਂ ਪੱਲਾ ਇਹਦੇ ਮੂਹਰੋਂ ਐਵੇਂ।
ਅੱਛਾ।
ਬਾਕੀ ਆ ਸਾਰਾ ਹੈ।
गला है वर्क।
ਦੇਖ ਲੈ, ਲੈ ਲੈ।
ਠੀਕ ਆ। ਸੋਹਣਾ ਹੈ ਇਹ, ਆ ਸੋਹਣਾ ਆਂਟੀ, ਆ ਸੋਹਣਾ ਨੀ। ਇਹਦੀ ਬਾਟਮ ਇਹ ਕਿਵੇਂ ਅੱਡੋ ਅੱਡ ਜਿਹਾ ਹੋਇਆ ਫਿਰਦਾ?
ਇਹ ਗਾਜਰੀ ਬਾਟਮ ਹੈ ਇਹਦੀ।
ਗਾਜਰੀ।
ਦੇਖ ਫਿਰ ਕਿਹੜਾ ਲੈਣਾ।
ਲੈ ਲਓ ਫਿਰ ਆਹ ਲੈ।